ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ ਤੇ ਵਲੌਗ ਦੀ ਸ਼ੁਰੂਆਤ ਗਾਇਸ ਇੱਧਰ ਆਪਾਂ ਬਣਾਉਣ ਲੱਗੇ ਸੀ ਮੂਲੀਆਂ ਦੇ ਪਰੌਂਠੇ ਜੀ। ਆ ਮੂਲੀਆਂ ਹੋਣ ਲੱਗੀਆਂ ਕੱਦੂਕਸ। ਅੱਜ ਲੱਗ ਰਿਹਾ। ਲੋ ਗਾਇਜ਼, ਆ ਦੇਖੋ ਜੀ, ਆਪਾਂ ਮੂਲੀਆਂ ਕੱਦੂਕਸ ਕਰ ਲੀਆਂ ਤੇ ਇਹਦੇ ਵਿੱਚ ਪਾ ਲਿਆ ਹੁਣ ਆਪਾਂ ਸਾਰਾ ਮਸਾਲਾ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਇੰਨੇ ਕਰ ਲੀਆਂ ਵਧੀਆ ਤਰੀਕੇ ਨਾਲ, ਹੋ ਗਿਆ ਬਰੀਕ ਬਰੀਕ। ਠੀਕ ਹੈ ਜੀ, ਕਿਉਂਕਿ ਬਰੀਕ ਆਪਾਂ ਤਾਂ ਕਰਦੇ ਹਾਂ, ਫਿਰ ਪਰੌਂਠਾ ਆਪਣਾ ਨਾ ਟੁੱਟਦਾ ਨਹੀਂ ਹੈਗਾ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਣਾ ਸਾਰਾ ਮਸਾਲਾ ਮਿਕਸ ਕਰਕੇ ਇਹਨੂੰ ਆਵਾਂ ਪਰੌਂਠਿਆਂ ਵਿੱਚ ਭਰਿਆ ਜਾਏਗਾ। ਵਧੀਆ ਵਧੀਆ ਪਰੌਂਠੇ ਬਣਨਗੇ। ਬਾਕੀ ਜੋ ਵੀ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ। ਤੇ ਲੋ ਜੀ, ਜੇਕਰ ਭਰਮੀ ਦੋ ਰੋਟੀਆਂ ਵਾਲੇ ਬਣਾਉਣੇ ਹੋ, ਦੋ ਰੋਟੀਆਂ ਵਧੀਆ ਬਣਦੀਆਂ। ਤੇ ਇਹ ਦੇਖੋ ਜੀ, ਇੱਕ ਦੋ ਰੋਟੀਆਂ ਆਪਾਂ ਪਤਲੀਆਂ ਪਤਲੀਆਂ ਬਣਾ ਲਈਆਂ, ਫਿਰ ਇਹਦੇ ਵਿੱਚ ਭਰ ਲਈਆਂ ਮੂਲੀਆਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਵੇਲ ਦਾਂਗੇ ਤਾਂ ਕਿ ਸਾਡੀ ਰੋਟੀ ਨਾ ਤਾਂ ਟੁੱਟਦੀ ਹੈ ਤੇ ਵਧੀਆ ਵੀ ਬਹੁਤ ਬਣਦੀ ਹੈ। ਰਾੜ ਰਾੜ ਕੇ ਬਣੇ ਤੇ ਬਹੁਤ ਸਵਾਦ ਲੱਗਦੀ ਹੈ। ਹੁਣ ਇਹਨੂੰ ਆਪਾਂ ਮੱਖਣ, ਦਹੀਂ, ਲੱਸੀ ਨਾਲ ਸਰਵ ਕਰਾਂਗੇ, ਖਾਵਾਂਗੇ ਜੀ। ਰਣ ਤੈਨੂੰ ਕਹਿੰਦੇ ਨੇ ਸਵਾਦ ਲੱਗਦੀ ਵੈਸੇ ਰੋਟੀ?
ਦਹੀਂ ਦੇ ਨਾਲ।
ਮੈਨੂੰ ਤਾਂ ਸਿਰਫ ਲੱਸੀ ਨਾਲ, ਮੱਖਣ ਲੱਗਾ ਹੋਵੇ ਜਾਂ ਘਿਓ ਲੱਗਾ ਹੋਵੇ, ਨਾਲ ਲੱਸੀ ਹੋਵੇ।
ਤੇ ਗਾਇਜ਼, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੂਲੀਆਂ ਵਾਲਾ ਪਰੌਂਠਾ ਕਿਹਦੇ ਕਿਹਦੇ ਨਾਲ ਵਧੀਆ ਲੱਗਦਾ। ਠੀਕ ਹੈ ਜੀ, ਆਪਣਾ ਵਧੀਆ ਜਿਹਾ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਕੌਣ ਕੌਣ ਮੂਲੀਆਂ ਵਾਲਾ ਪਰੌਂਠੇ ਪਸੰਦ ਕਰਦਾ। ਤੇ ਅੱਜ ਕੱਲ੍ਹ ਸਰਦੀ 'ਚ ਵੈਸੇ ਹੀ ਵਧੀਆ ਲੱਗਦਾ। ਤੇ ਲਓ ਜੀ, ਆਹ ਦੇਖੋ ਜੀ, ਪਰੌਂਠੇ ਬਣ ਕੇ ਹੋ ਗਏ ਤਿਆਰ ਤੇ ਵਧੀਆ ਜੇ ਰਾੜ ਰਾੜ ਕੇ ਟੇਸਟੀ ਲੱਗਦੇ ਆ। ਤੇ ਆਪਾਂ ਹੁਣ ਨਾਸ਼ਤਾ ਕਰਦੇ ਹਾਂ। ਉੱਧਰ ਆਪਾਂ ਲਗਾਈ ਹੋਈ ਸੀਗੀ ਮਸ਼ੀਨ ਤੇ ਇੱਧਰ ਬਣਾਵਾਂਗੇ ਜੀ ਆਪਾਂ ਸਾਗ। ਠੀਕ ਹੈ ਜੀ, ਸਾਗ ਆਪਾਂ ਚੰਗੀ ਤਰ੍ਹਾਂ ਧੋ ਬਣਾ ਲਿਆ, ਕੱਟ ਲਿਆ, ਸਾਫ ਸੁਥਰਾ ਕਰਕੇ ਰੱਖ ਲਿਆ। ਠੀਕ ਹੈ ਜੀ, ਤੇ ਮੈਂ ਕਿਹਾ ਚਲੋ ਸਾਗ ਬਣਾਉਂਦੇ ਹਾਂ। ਤੇ ਉਸੇ ਤਰ੍ਹਾਂ ਹੀ ਜਿਵੇਂ ਵੀ ਬਣਾਵਾਂਗੀ, ਆਹ ਵਾਲਾ ਸਾਗ ਜਿਹੜਾ ਮੈਂ ਬਣਾਵਾਂਗੀ ਤੁਹਾਡੇ ਨਾਲ ਸੇਮ ਵੀਡੀਓ ਸ਼ੇਅਰ ਕਰਾਂਗੀ। ਠੀਕ ਹੈ ਜੀ, ਕਿਉਂਕਿ ਜਿਹੜਾ ਸਾਗ ਅਸੀਂ ਬਣਾਉਂਦੇ ਹੁੰਦੇ ਹਾਂ ਤੇ ਇਹ ਇੰਨਾ ਵਧੀਆ ਸਾਗ ਬਣਦਾ, ਨਾਲੇ ਬਣ ਵੀ ਜਲਦੀ ਜਾਂਦਾ ਤੇ ਬਣਾਉਣਾ ਵੀ ਸੌਖਾ ਤੇ ਨਾ ਗੈਸ ਤੇ ਨਾ ਤੇਜ਼ਾਬ ਬਣਾਉਂਦਾ। ਠੀਕ ਹੈ ਜੀ, ਤੁਸੀਂ ਵੀ ਬਣਾਇਓ। ਤੇ ਇੱਧਰ ਮੌਸਮ ਦੇਖ ਲਓ, ਕਈ ਦਿਨ ਹੋ ਗਏ ਨੇ, ਪਤਾ ਨਹੀਂ ਕਿੱਦਾਂ ਦਾ ਮੌਸਮ ਹੋਇਆ ਪਿਆ, ਧੁੱਪ ਨਿਕਲਣੇ ਦਾ ਬਿਲਕੁਲ ਵੀ ਨਾਮ ਨਹੀਂ ਲੈ ਰਹੀ ਹੈਗੀ। ਤੇ ਸਰਦੀਆਂ ਅੱਜ ਕੱਲ੍ਹ ਤੁਹਾਨੂੰ ਪਤਾ ਸ਼ੁਰੂ ਹੋ ਗਈਆਂ ਤੇ ਅੱਜ ਕੱਲ੍ਹ ਸਾਗ ਬਹੁਤ ਵਧੀਆ ਲੱਗਦਾ। ਸਾਗ ਮੱਕੀ ਦੀ ਰੋਟੀ ਦਾ ਟੇਸਟ ਹੀ ਵਧੀਆ ਤੇ ਪੰਜਾਬੀਆਂ ਦੀ ਪਸੰਦ ਇਹੀ ਹੈ ਕਿ ਸਾਗ ਹੋਵੇ, ਨਾਲ ਮੱਕੀ ਦੀ ਰੋਟੀ ਹੋਵੇ, ਮੂਲੀ ਹੋਵੇ, ਨਾਲ ਸਲਾਦ ਵਗੈਰਾ ਹੋਵੇ ਤੇ ਮੱਖਣ ਘਿਓ ਪਾਇਆ ਹੋਵੇ ਤੇ ਵੈਸੇ ਬਹੁਤ ਵਧੀਆ ਲੱਗਦਾ। ਤੇ ਆਹ ਦੇਖੋ ਜੀ, ਸਾਗ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਧੋ ਬਣਾ ਲਿਆ ਤੇ ਠੀਕ ਹੈ ਜੀ, ਇੱਧਰ ਰੱਖਤਾ ਸੀ ਕੁੱਕਰ ਦੇ ਵਿੱਚ ਸਿਰਫ ਇੱਕ ਗਲਾਸ ਪਾਣੀ ਪਾ ਕੇ। ਤੇ ਹੁਣ ਮੈਂ ਕਿਹਾ ਚਲੋ ਸਾਗ ਰੱਖ ਦਿੰਦੀ ਹਾਂ। ਪਹਿਲਾਂ ਨਾ ਥੋੜ੍ਹਾ ਜਿਹਾ ਇਹਨੂੰ ਰਝਾ ਲਿਆ ਕਰੋ ਤਾਂ ਕਿ ਜਿਹੜਾ ਥੱਲੇ ਭਾਫ ਦੇ ਨਾਲ ਬਹਿ ਜਾਵੇ ਤੇ ਉਸ ਤੋਂ ਬਾਅਦ ਫਿਰ ਇਹਦੇ ਜਿਵੇਂ ਸੀਟੀ ਵਗੈਰਾ ਦੇ ਵਿੱਚ ਕਦੀ ਪੱਤਾ ਨਹੀਂ ਅੜਦਾ, ਇਹ ਖਾਸ ਧਿਆਨ ਰੱਖਿਆ ਕਰੋ ਤੁਸੀਂ। ਠੀਕ ਹੈ ਜੀ, ਇਹ ਸਪੈਸ਼ਲ ਇਹ ਚੀਜ਼ਾਂ ਥੋੜ੍ਹੀਆਂ ਛੋਟੀਆਂ ਛੋਟੀਆਂ ਸਾਨੂੰ ਟਿਪਸ ਯਾਦ ਰੱਖਣੇ ਚਾਹੀਦੇ ਹੈ। ਆਪਣੇ ਕੰਮ ਰਸੋਈ ਦੇ ਵਿੱਚ ਆਪਾਂ ਕੰਮ ਕਰਦੇ ਹਾਂ ਨਾ, ਤੇ ਸਾਨੂੰ ਇਹ ਛੋਟੀ ਛੋਟੀ ਚੀਜ਼ਾਂ ਹਰ ਚੀਜ਼ ਹਮੇਸ਼ਾ ਧਿਆਨ ਰੱਖਣੀਆਂ ਚਾਹੀਦੀ ਵੀ ਕਿਵੇਂ ਕਰਨਾ। ਇਹਨੂੰ ਰਝਾ ਕੇ ਫਿਰ ਚੰਗੀ ਤਰ੍ਹਾਂ ਇਹਨੂੰ ਸੀਟੀਆਂ ਲਗਵਾਵਾਂਗੇ ਜੀ ਆਪਾਂ, ਠੀਕ ਹੈ। ਜੋ ਵੀ ਪਾਵਾਂਗੇ, ਜੋ ਮਟੀਰੀਅਲ ਪਾਵਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਸੇਮ ਵੀਡੀਓ ਸ਼ੇਅਰ ਕਰਦੀ ਜਾਵਾਂਗੀ। ਸੇਮ ਉਸੇ ਤਰੀਕੇ ਨਾਲ ਬਣਾਇਓ, ਬਹੁਤ ਵਧੀਆ ਬਣਦਾ।
ਤੇ ਲੋ ਗਾਇਜ਼, ਇਹਦੇ 'ਚ ਆਪਾਂ ਸਾਗ ਧਰ ਦਿੱਤਾ, ਠੀਕ ਹੈ ਜੀ। ਹੁਣ ਇਹਨੂੰ ਥੋੜਾ ਦਿਨ ਥੋੜੀ ਦੇਰ ਲਈ ਨਾ ਆਪਾਂ ਮਤਲਬ ਰਿੱਝਣ ਦਾਂਗੇ, ਤਾਂ ਕਿ ਇਹ ਜਿਹੜਾ ਸਾਰੇ ਪੱਤੇ ਜੇ ਥੱਲੇ ਹੋ ਜਾਣ, ਨਹੀਂ ਤੇ ਫਿਰ ਸੀਟੀ ਵਿੱਚ ਫਸਣ ਦਾ ਡਰ ਰਹਿੰਦਾ ਨਾ। ਇਸ ਕਰਕੇ ਆਪਾਂ ਪੰਜ ਕੁ ਮਿੰਟ ਇਹਨੂੰ ਰਿੱਝਾਵਾਂਗੇ ਭਾਫ ਦੇ ਵਿੱਚ, ਵਧੀਆ ਜਿਹੜਾ ਪੱਕ ਜਾਵੇ। ਤੇ ਇੱਧਰ ਧਰਤਾ ਆਪਾਂ ਦੁੱਧ ਨੂੰ ਉਬਾਲਾ ਦੇਣ ਲਈ, ਠੀਕ ਹੈ ਜੀ। ਹੁਣ ਕਰ ਲਾਂਗੇ ਆਪਾਂ ਹੋਰ ਕੰਮ, ਤੇ ਤਦ ਤੱਕ ਆਪਾਂ ਇਹਦਾ ਮਸਾਲਾ ਤਿਆਰ ਕਰ ਦਿੰਦੇ ਹਾਂ, ਠੀਕ ਹੈ ਜੀ। ਤੇ ਇਹ ਤਰੀਕੇ ਨਾਲ ਬਣਾਉਣੀ ਸਾਗ, ਜੋ ਪਾਵਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਾਂਗੀ। ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਆਪਾਂ ਕਿਵੇਂ ਬਣਾਉਂਦੇ ਹੁੰਦੇ ਹਾਂ ਕੁੱਕਰ ਵਿੱਚ ਸਾਗ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਨਮਕ, ਠੀਕ ਹੈ ਜੀ। ਹੁਣ ਇੱਕ ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਹਲਦੀ। ਇਹ ਹਲਦੀ ਪੈਣ ਨਾਲ ਨਾ ਤਾਂ ਗੈਸ ਬਣਦੀ ਹੈ, ਨਾ ਤੇਜ਼ਾਬ ਬਣਦਾ ਸਾਡੇ ਸਾਗ 'ਚ, ਠੀਕ ਹੈ ਜੀ। ਹਲਕੀ ਜਿਹੀ ਹਲਦੀ ਜ਼ਰੂਰ ਪਾਣੀ ਹੈ ਤੁਸੀਂ, ਅੱਧਾ ਕੁ ਚਮਚ ਇਹਦੇ ਵਿੱਚ।
ਤੇ ਇਹ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਰੱਖਣਾ, ਜਦੋਂ ਆਪਾਂ ਨਮਕ ਪਾਉਂਦੇ ਆ ਨਾ, ਜਦੇ ਹਲਦੀ ਪਾ ਦੇਣੀ ਹੈ, ਤਾਂ ਕਿ ਨਾ ਤਾਂ ਕੱਚਾਪਨ ਮਹਿਸੂਸ ਹੁੰਦਾ ਤੇ ਬਹੁਤ ਵਧੀਆ ਤਰੀਕੇ ਨਾਲ ਜਦੋਂ ਸੀਟੀਆਂ ਵੱਜਦੀਆਂ ਤੇ ਬਹੁਤ ਵਧੀਆ ਪੱਕ ਜਾਂਦੀ ਹੈ।
ਤੇ ਲੋ ਗਾਇਸ, ਆ ਦੇਖੋ ਰੇਜਾ ਪੈ ਗਿਆ ਸਾਡੇ ਸਾਗ ਨੂੰ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ, ਅਦਰਕ ਤੇ ਹਰੀਆਂ ਮਿਰਚਾਂ। ਇਹਨਾਂ ਨੂੰ ਕਰ ਲੈਂਦੇ ਆਪਾਂ ਬਿਲਕੁਲ ਗ੍ਰਾਈਂਡ, ਪੇਸਟ ਬਣਾ ਲੈਂਦੇ ਹਾਂ, ਠੀਕ ਹੈ ਜੀ।
ਤੇ ਲਓ ਜੀ, ਆ ਦੇਖੋ, ਇਹਨੂੰ ਵਧੀਆ ਤਰੀਕੇ ਨਾਲ ਆਪਾਂ ਗ੍ਰਾਈਂਡ ਕਰ ਲੈਣਾ, ਠੀਕ ਹੈ ਜੀ। ਗ੍ਰਾਈਂਡ ਕਰਿਆ ਹੋਵੇ ਨਾ, ਫਿਰ ਵਿੱਚ ਜਿਵੇਂ ਅਦਰਕ ਵਗੈਰਾ ਹੁੰਦਾ ਨਾ, ਫਿਰ ਮੂੰਹ 'ਚ ਨਹੀਂ ਆਉਂਦਾ ਹੈਗਾ। ਤੇ ਵਧੀਆ ਪੀਸ ਕੇ ਪਾਓ ਤੇ ਬਹੁਤ ਵਧੀਆ ਵੀ ਰਹਿੰਦਾ ਤੇ ਨਾਲੇ ਇੱਕਦਮ ਪੱਕ ਵੀ ਜਾਂਦਾ, ਠੀਕ ਹੈ, ਸਾਗ ਦੇ ਨਾਲ ਨਾਲ। ਤੇ ਆ ਦੇਖੋ ਜੀ, ਹੁਣ ਆਪਾਂ ਇਹਨੂੰ ਪਾ ਦਾਂਗੇ ਤੇ ਹੁਣ ਇਹਦੇ ਵਿੱਚ ਆਪਾਂ ਇਹਨੂੰ ਢੱਕਣ ਨੂੰ ਬੰਦ ਕਰਕੇ ਹੁਣ ਆਪਾਂ ਸੀਟੀਆਂ ਮਰਵਾ ਸਕਦੇ ਹਾਂ, ਠੀਕ ਹੈ ਜੀ।
ਤੇ ਲੋ ਗਾਇਜ਼, ਆ ਦੇਖੋ ਜੀ, ਸਾਡੀਆਂ ਸੀਟੀਆਂ ਵੱਜ ਗਈਆਂ, ਚਾਰ ਪੰਜ ਸੀਟੀਆਂ ਆਪਾਂ ਮਰਵਾਉਣੀਆਂ, ਠੀਕ ਹੈ। ਫਿਰ ਆਪਾਂ ਕਰ ਦਾਂਗੇ ਗੈਸ ਨੂੰ ਬੰਦ ਤੇ ਉੱਪਰ ਆਪਾਂ ਤੜਕਾ ਕੱਟ ਲਿਆ। ਦੇਖੋ ਜੀ, ਲਸਣ, ਸੌਰੀ, ਲਸਣ ਅਦਰਕ ਆਪਾਂ ਸਾਰਾ ਕੁਝ ਪੇਸਟ ਪਾਈ ਦਿੱਤਾ ਹਰੀਆਂ ਮਿਰਚਾਂ ਦਾ। ਤੇ ਹੁਣ ਆਪਾਂ ਤੜਕੇ ਲਈ ਕੱਟ ਲੈਣੇ ਪਿਆਜ਼, ਟਮਾਟਰ ਬਰੀਕ ਬਰੀਕ ਕੱਟ ਕੇ। ਹੁਣ ਆਪਾਂ ਇਹਨੂੰ ਦੇ ਜਿਸ ਤਰ੍ਹਾਂ ਵੀ ਤੁਸੀਂ ਚਾਹੋ ਉੱਦਾਂ ਹੀ ਤੇਲ ਦਾ ਤੜਕਾ, ਦੇਸੀ ਘਿਓ ਦਾ, ਮੇਥੀ ਦੇ ਦਾਣੇ ਪਾ ਕੇ, ਜਿਸ ਤਰ੍ਹਾਂ ਵੀ ਤੁਹਾਡਾ ਮਨ ਇੱਛਾ ਹੋਵੇ ਉਸੇ ਤਰ੍ਹਾਂ ਤੁਸੀਂ ਤੜਕਾ ਲਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਗਾਇਜ਼, ਇੱਧਰ ਦੇਖੋ ਆਪਾਂ ਮੱਕੀ ਦਾ ਆਟਾ। ਜੇਕਰ ਆਪਾਂ ਮੱਕੀ ਦਾ ਰੋਟੀ ਬਣਾਉਣੀ ਹੋਵੇ ਨਾ, ਤੇ ਹਮੇਸ਼ਾ ਗਰਮ ਪਾਣੀ ਨਾਲ ਸਾਨੂੰ ਗੁੰਨਣਾ ਚਾਹੀਦਾ। ਗਰਮ ਪਾਣੀ ਨਾਲ ਗੁੱਝਿਆ ਹੋਇਆ ਆਟਾ ਬਿਲਕੁਲ ਵਧੀਆ ਰਹਿੰਦਾ। ਤੇ ਆਟਾ ਪੰਜ ਦਸ ਮਿੰਟ ਪਹਿਲਾਂ ਗੁੰਨ ਕੇ ਰੱਖਿਆ ਕਰੋ, ਤਾਂ ਕਿ ਇਹ ਇੱਕਦਮ ਆਠਰ ਜਾਂਦਾ ਨਾ ਤੇ ਵਧੀਆ ਰੋਟੀ ਬਹੁਤ ਵਧੀਆ ਮੁਲਾਇਮ ਤੇ ਸੌਫਟ ਸੌਫਟ ਜਿਹੀ ਆਉਂਦੀ ਹੈ, ਠੀਕ ਹੈ ਜੀ। ਇਸ ਕਰਕੇ ਤੁਸੀਂ ਇਹਨੂੰ ਗਰਮ ਪਾਣੀ ਦੇ ਵਿੱਚ ਆਟੇ ਨੂੰ ਗੁੰਨਿਆ ਕਰੋ ਤੇ ਵਧੀਆ ਤਰੀਕੇ ਨਾਲ ਇਹਦੇ 'ਚ ਮੁੱਕੀ ਦਿਆ ਕਰੋ।
ਆ ਦੇਖੋ ਜੀ, ਇੱਦਾਂ ਵਧੀਆ ਤਰੀਕੇ ਨਾਲ ਆਟੇ ਨੂੰ ਗੁੰਨ ਕੇ ਇਹਨੂੰ ਇਕੱਠਾ ਕਰਕੇ ਦਸ ਮਿੰਟ ਲਈ ਤੁਸੀਂ ਰੈਸਟ ਤੇ ਰੱਖ ਦੇਣਾ, ਠੀਕ ਹੈ ਜੀ, ਤਾਂ ਕਿ ਇਹਦੀ ਕਣੀ ਜਿਹੜੀ ਹੈ ਸਾਰੀ ਭੱਜ ਜੇਗੀ ਤੇ ਰੋਟੀ ਇੱਕਦਮ ਤੁਹਾਡੀ ਵਧੀਆ ਆਏਗੀ। ਇਹ ਵਾਲਾ ਟ੍ਰਿਕ ਬਹੁਤ ਵਧੀਆ ਮੱਕੀ ਦੀ ਰੋਟੀ ਬਣਾਉਣ ਲਈ। ਜਿਵੇਂ ਸਾਡੀ ਰੋਟੀਆਂ ਕਈ ਵਾਰੀ ਹਾਰਡ ਹੋ ਜਾਂਦੀਆਂ ਨੇ ਨਾ ਤੇ ਬਣਦੀਆਂ ਨੇ ਤੇ ਵਿਲਦੀਆਂ ਨਹੀਂ, ਬਹੁਤ ਦਿੱਕਤ ਆਉਂਦੀ ਹੈ, ਤੇ ਇਸ ਤਰ੍ਹਾਂ ਤੁਹਾਨੂੰ ਆਟਾ ਗੁੰਨ ਕੇ ਨਾਲ ਬਹੁਤ ਵਧੀਆ ਰੋਟੀ ਬਣੇਗੀ। ਤੇ ਲਓ ਜੀ, ਆ ਦੇਖੋ, ਸੀਟੀਆਂ ਸਾਡੀਆਂ ਵੱਜ ਚੁੱਕੀਆਂ ਨੇ ਤੇ ਆਪਾਂ ਇਹਦੇ ਭਾਫ ਕੱਢ ਦਿੱਤੀ, ਠੀਕ ਹੈ ਜੀ। ਬਿਲਕੁਲ ਹੁਣ ਆਪਾਂ ਇਹਨੂੰ ਖੋਲ ਕੇ ਦੇਖਦੇ ਹਾਂ ਤੇ ਸਾਡਾ ਸਾਗ ਬਿਲਕੁਲ ਪੱਕ ਚੁੱਕਾ ਹੈ। ਤੇ ਆ ਦੇਖੋ ਜੀ, ਸਾਡਾ ਸਾਗ ਪੱਕ ਚੁੱਕਿਆ। ਤੁਸੀਂ ਇਸੇ ਤਰ੍ਹਾਂ ਹੀ ਇੱਕ ਪੱਤਾ ਲੈ ਕੇ ਨਾ, ਆ ਦੇਖੋ, ਐਦਾਂ ਦੇਖ ਲੈਣਾ, ਬਿਲਕੁਲ ਆ ਦੇਖੋ ਪੱਕ ਗਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਵੇਂ ਨਾਰਮਲ ਘੋਟਦੇ ਆ ਨਾ, ਉਸ ਤਰ੍ਹਾਂ ਘੋਟਾਂਗੇ। ਜੇਕਰ ਤੁਸੀਂ ਘੋਟਣੇ ਨਾਲ ਘੋਟਣਾ ਚਾਹੋ, ਉਹਦੇ ਨਾਲ ਵੀ ਘੋਟ ਸਕਦੇ ਹੋ। ਜੇਕਰ ਉਹਦੇ ਨਾਲ ਨਹੀਂ ਘੋਟਣਾ ਹੈਗਾ, ਠੀਕ ਹੈ ਜੀ, ਤੁਸੀਂ ਔਰ ਪੈਟ ਨਾਲ ਵੀ ਘੋਟ ਸਕਦੇ ਹੋ। ਨੀਚੇ ਬੈਠ ਕੇ ਆਰਾਮ ਨਾਲ ਘੁੱਟੇਗਾ। ਤੇ ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦੇਖੋ ਜੀ ਘੋਟ ਲਾਂਗੇ ਸਾਗ ਨੂੰ। ਤੇ ਲੋ ਗਾਇਜ਼, ਆ ਦੇਖੋ ਜੀ, ਸਾਡਾ ਸਾਗ ਘੁੱਟ ਗਿਆ ਬਹੁਤ ਵਧੀਆ ਤਰੀਕੇ ਨਾਲ। ਇਸੇ ਤਰ੍ਹਾਂ ਹੀ ਤੁਸੀਂ ਵੀ ਘੋਟ ਸਕਦੇ ਹੋ, ਠੀਕ ਹੈ। ਜੇਕਰ ਤੁਸੀਂ ਚਾਹੋ ਤੇ ਇਹਦੇ ਨਾਲ ਵੀ ਮੱਥ ਸਕਦੇ ਹੋ, ਜੇਕਰ ਚਾਹੋ ਤੇ ਤੁਸੀਂ ਉਹਦੇ ਨਾਲ ਵੀ ਘੋਟ ਸਕਦੇ ਹੋ। ਤੇ ਇੱਦਾਂ ਆਪਣਾ ਸਾਗ ਹੋ ਗਿਆ ਤਿਆਰ। ਹੁਣ ਆਪਾਂ ਇਹਨੂੰ ਲਾਉਂਦੇ ਹਾਂ ਵਧੀਆ ਜਿਹਾ ਤੜਕਾ। ਤੜਕੇ 'ਚ ਕੀ ਪਾਵਾਂਗੇ? ਇੱਕ ਚੀਜ਼ ਐਸੀ ਜੋ ਸਾਡਾ ਸਾਗ ਐਨ ਵਧੀਆ ਤੇ ਨਾ ਗੈਸ ਨਾ ਤੇਜ਼ਾਬ ਬਣਾਏਗਾ, ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਜੀ, ਹੁਣ ਸਾਗ ਨੂੰ ਆਪਾਂ ਦਵਾਵਾਂਗੇ ਗੜਕਾ, ਤਾਂ ਕਿ ਜਿਹੜਾ ਕੱਚਾ ਆਟਾ ਨਾ ਇਹਦਾ ਇੱਕਦਮ ਪੱਕ ਜਾਵੇ। ਹਾਂਜੀ, ਕੱਚੇ ਆਟੇ ਦਾ ਵਿੱਚ ਟੇਸਟ ਨਾ ਆਵੇ। ਤੇ ਫਿਰ ਆਪਾਂ ਉੱਧਰ ਕਰ ਲੈਂਦੇ ਹਾਂ ਤਦ ਤੱਕ ਆਪਣਾ ਤੜਕਾ ਤਿਆਰ। ਤੇ ਲੋ ਗਾਇਜ਼, ਆ ਦੇਖੋ ਜੀ, ਸਾਡਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਇਹਦੇ ਵਿੱਚ ਹੁਣ ਆਪਾਂ ਸਭ ਤੋਂ ਪਹਿਲਾਂ ਲਾਵਾਂਗੇ ਜੀ ਹਿੰਗ ਦਾ ਤੜਕਾ, ਠੀਕ ਹੈ। ਜੇਕਰ ਤੁਸੀਂ ਚਾਹੋ ਤੇ ਮੇਥੀ ਦਾ ਵੀ ਲਾ ਸਕਦੇ ਹੋ ਹਿੰਗ ਦੇ ਨਾਲ ਨਾਲ, ਪਰ ਆਪਾਂ ਹਿੰਗ ਪਾਉਂਦੇ ਨਹੀਂ ਤਾਂ ਕਰਕੇ। ਤੇ ਹੁਣ ਆਪਾਂ ਥੋੜਾ ਜਿਹਾ ਪਾਤਾ ਇਹਦੇ ਵਿੱਚ ਲਸਣ, ਠੀਕ ਹੈ। ਪਹਿਲਾਂ ਵੀ ਆਪਾਂ ਲਸਣ ਪਾਇਆ ਸੀ, ਕਿਉਂਕਿ ਜਿੰਨਾ ਜ਼ਿਆਦਾ ਲਸਣ ਹੋਵੇ ਉਨਾ ਵਧੀਆ ਟੇਸਟੀ ਤੜਕਾ ਬਣ ਜਾਂਦਾ। ਤੇ ਆ ਦੇਖੋ ਜੀ, ਹੁਣ ਆਪਾਂ ਲਸਣ ਥੋੜਾ ਜਿਹਾ ਕਰ ਲੈਣਾ ਆਪਾਂ ਵਧੀਆ ਤਰੀਕੇ ਨਾਲ ਬਰਾਊਨ, ਤਾਂ ਕਿ ਐਨ ਟੇਸਟ ਵਧੀਆ ਜਿਹਾ ਆਵੇ ਇਹਦਾ। ਤੇ ਇਹ ਵਾਲਾ ਸਾਗ ਬਿਲਕੁਲ ਵਾਇਬਾਦੀ ਵੀ ਨਹੀਂ ਕਰਦਾ ਹੈਗਾ, ਗੈਸ ਵੀ ਨਹੀਂ ਬਣਾਉਂਦਾ ਹੈਗਾ। ਤੇ ਇਹ ਦੋ ਚੀਜ਼ਾਂ ਤੁਸੀਂ ਜ਼ਰੂਰ ਧਿਆਨ ਨਾਲ ਪਾਇਓ, ਹਿੰਗ ਤੇ ਹਲਦੀ ਜ਼ਰੂਰ ਥੋੜੀ ਥੋੜੀ ਪਾਣੀ ਹੈ। ਇਹ ਗੈਸ ਤੁਹਾਡੇ ਲਈ, ਮਤਲਬ ਸਾਗ ਤੁਹਾਡੇ ਲਈ ਬਹੁਤ ਤਾਕਤਵਰ ਬਣ ਜਾਏਗਾ। ਤੇ ਆ ਦੇਖੋ ਜੀ, ਲਸਣ ਹੋ ਗਿਆ ਬਰਾਊਨ। ਹੁਣ ਪਾਤੇ ਆਪਾਂ ਇਹਦੇ ਵਿੱਚ ਕੱਟੇ ਹੋਏ ਪਿਆਜ਼। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਮੈਂ ਤੇਰੀ ਤੇ ਲੋ ਗਾਇਜ਼, ਆ ਦੇਖੋ, ਸਭ ਤੋਂ ਸੌਖਾ ਤਰੀਕਾ ਤੁਹਾਨੂੰ ਦੱਸਦੇ ਆ। ਇਹ ਇਦਾਂ ਬਣਾਉਂਦੀ ਰੇਣੂ ਰੋਟੀ। ਆ ਦੇਖੋ ਜੀ, ਥੱਲੇ ਪਾਣੀ ਲਗਾਇਆ ਤੇ ਆ ਦੇਖੋ ਉੱਪਰ ਪਰਾਤ ਰੱਖੀ ਤੇ ਇੱਕਦਮ ਪਰਫੈਕਟ ਰੋਟੀ ਬਣਾ ਲਈ।
ਤੇ ਆ ਦੇਖੋ ਗਾਇਸ, ਪੋਲੋਥੀਨ ਤੇ ਰੋਟੀ ਬਣਾਉਣ ਦਾ ਸਭ ਤੋਂ ਵਧੀਆ ਤੇ ਸੌਖਾ ਤਰੀਕਾ ਦੇਖ ਲਓ, ਇੱਕ ਨਵਾਂ ਟ੍ਰਿਕ ਸਿੱਖ ਲਓ ਤੁਸੀਂ ਵੀ। ਚਕਲੇ ਨਾਲ ਵੀ ਕਰ ਸਕਦੇ ਆ, ਚਕਲਾ ਹੈਵੀ ਹੁੰਦਾ ਨਾ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਆ ਦੇਖੋ ਜੀ, ਛੋਟੇ ਛੋਟੀਆਂ ਰੋਟੀਆਂ ਨਰਮ ਨਰਮ ਤੇ ਸੌਫਟ ਸੌਫਟ ਬਣਦੀਆਂ। ਬਸ ਸਭ ਤੋਂ ਵਧੀਆ ਇਹ ਚੀਜ਼ ਰੱਖਣੀ ਹੈ ਕਿ ਆਟਾ ਤੁਹਾਡਾ ਬਿਲਕੁਲ ਪਰਫੈਕਟ ਗੁੰਨਿਆ ਹੋਣਾ ਚਾਹੀਦਾ। ਤੇ ਲਓ ਜੀ, ਸਾਡੇ ਪਿਆਜ਼ ਵਧੀਆ ਤਰੀਕੇ ਨਾਲ ਬਰਾਊਨ ਹੋ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ। ਤੇ ਜੇ ਤੁਸੀਂ ਤਲਣਾ ਤਲ ਵੀ ਸਕਦੇ ਹੋ, ਜੇ ਤੁਸੀਂ ਸੇਕਣਾ ਇਹਨੂੰ ਸੇਕ ਵੀ ਸਕਦੇ ਹੋ। ਠੀਕ ਹੈ ਜੀ, ਆ ਦੇਖੋ, ਇੱਦਾਂ ਤੁਹਾਡੀ ਨਰਮ ਨਰਮ ਸੌਫਟ ਸੌਫਟ ਰੋਟੀ ਬਣ ਕੇ ਹੋ ਜਾਏਗੀ ਤਿਆਰ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਆਪਾਂ ਮੱਕੀ ਦੀਆਂ ਰੋਟੀਆਂ। ਦੇਖੋ, ਜੇਕਰ ਤੁਸੀਂ ਚਾਹੁੰਦੇ ਹੋ ਨਾ, ਹੱਥ ਨਾਲ ਵੀ ਬਣਾ ਸਕਦੇ ਆ, ਕਈ ਹੱਥ ਨਾਲ ਵੀ ਬਣਾਉਂਦੇ ਆ। ਠੀਕ ਹੈ, ਆਪਣਾ ਆਪਣਾ ਤਰੀਕਾ। ਸੇਕਣੀ ਹੈ ਸੇਕ ਵੀ ਸਕਦੇ ਹੋ, ਜੇ ਤੁਸੀਂ ਫਰਾਈ ਕਰਨੀ ਹੈ ਫਰਾਈ ਵੀ ਕਰ ਸਕਦੇ ਹੋ। ਇਹ ਰੋਟੀ ਬਿਲਕੁਲ ਨਰਮ ਤੇ ਬਹੁਤ ਵਧੀਆ ਵਧੀਆ ਬਣਦੀ ਹੈ। ਠੀਕ ਹੈ ਜੀ, ਇੱਧਰ ਤੜਕਾ ਹੋ ਗਿਆ ਸਾਡਾ ਬਿਲਕੁਲ ਤਿਆਰ ਆ ਦੇਖੋ। ਤੇ ਲੋ ਗਾਇਜ਼, ਇੱਧਰ ਲਾ ਲਿਆ ਸੀ ਤੜਕਾ, ਤੜਕਾ ਭੁੱਜ ਗਿਆ ਤੇ ਆਪਾਂ ਇਹਦੇ 'ਚ ਜੇ ਰੰਗਤ ਲਿਆਣੀ ਹੋਵੇ ਨਾ, ਵਧੀਆ ਜਿਹਾ ਥੋੜ੍ਹਾ ਜਿਹਾ ਦੇਗੀ ਮਿਰਚ ਦਾ ਚਮਚ ਪਾ ਦਿਓ। ਠੀਕ ਹੈ ਜੀ, ਬਹੁਤ ਵਧੀਆ, ਬਹੁਤ ਸੋਹਣੀ ਰੰਗਤ ਆਏਗੀ। ਜੇਕਰ ਚਾਹੋ ਤਾਂ ਤੁਸੀਂ ਕਾਲੀ ਮਿਰਚ ਹੁੰਦੀ ਹੈ ਨਾ ਰੈੱਡ ਵਾਲੀ, ਉਹ ਵੀ ਭੁੰਨ ਕੇ ਪਾ ਸਕਦੇ ਹੋ, ਬੜੇ ਟੇਸਟੀ ਲੱਗਦਾ ਉਹਦੇ ਨਾਲ ਵੀ ਸਾਗ। ਤੇ ਪ੍ਰੀਤ ਕਰਕੇ ਅਸੀਂ ਬਹੁਤ ਘੱਟ ਮਿਰਚਾਂ ਯੂਜ਼ ਕਰ ਰਹੇ ਹਾਂ, ਇਸ ਕਰਕੇ ਆਪਾਂ ਬਣਾਇਆ ਸੀਗਾ ਘੱਟ ਹੀ ਮਿਰਚਾਂ ਵਾਲਾ ਤੇ ਬਣ ਗਿਆ ਸਾਡਾ ਸਾਗ ਬਹੁਤ ਸਵਾਦ ਤੇ ਬਹੁਤ ਵਧੀਆ ਬਣਿਆ ਸਾਗ। ਸੱਚੀ ਯਕੀਨ ਮੰਨਿਓ ਕਿ ਮੱਕੀ ਦੀ ਰੋਟੀ ਨਾਲ ਇੰਨਾ ਟੇਸਟੀ ਸਾਗ ਲੱਗਿਆ ਸੀ ਤਾਂ ਮੈਂ ਖੁਸ਼ ਹੋ ਕੇ ਰੋਟੀ ਖਾਧੀ। ਬਾਕੀ ਮੇਰੇ ਤਰੀਕੇ ਨਾਲ ਬਣਾਏ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ, ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਅੱਗੇ ਰਿਕੁਐਸਟ ਹੈ, ਇਸ ਤਰ੍ਹਾਂ ਮੇਰੇ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ। ਜਿਹੜੇ ਨਵੇਂ ਜੁੜਦੇ ਆ ਤੇ ਆਪਣਾ ਨਾਮ ਜ਼ਰੂਰ ਇਹਦੇ ਵਿੱਚ ਕਮੈਂਟ 'ਚ ਲਿਖਿਆ ਕਰੋ। ਠੀਕ ਹੈ, ਮੈਂ ਕਈਆਂ ਨੂੰ ਦੇਖਦੀ ਹੁੰਦੀ ਹਾਂ, ਵਿਊ ਆਉਂਦੇ ਆ ਤੇ ਕਮੈਂਟ ਲਾਈਕ ਬਿਲਕੁਲ ਨਹੀਂ ਕਰਦੇ, ਤੇ ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ, ਪਲੀਜ਼ ਪਿਆਰਾ ਜਿਹਾ ਲਾਈਕ ਜ਼ਰੂਰ ਦੇ ਦਿਆ ਕਰੋ। ਤੁਹਾਡੇ ਅੱਗੇ ਹੱਥ ਬੰਨ੍ਹ ਕੇ ਜੀ, ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਮੈਨੂੰ ਬਹੁਤ ਅੱਛਾ ਲੱਗੇਗਾ। ਤੇ ਆਹ ਦੇਖੋ ਜੀ, ਸਾਡਾ ਸਾਗ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਖਾਵਾਂਗੇ ਨਾਲ ਗਰਮ ਗਰਮ ਮੱਕੀ ਦੀ ਰੋਟੀ। ਤੇ ਜਿਹੜੇ ਤਰੀਕੇ ਨਾਲ ਮੈਂ ਬਣਾਉਂਦੀ ਹੁੰਦੀ, ਜੋ ਵੀ ਹੁੰਦੀ, ਸੇਮ ਤੁਹਾਨੂੰ ਅਸੀਂ ਬਿਲਕੁਲ ਸੌਖਾ ਤੇ ਸਿੰਪਲ ਤਰੀਕਾ ਦੱਸਿਆ। ਤੁਸੀਂ ਬਣਾਇਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ, ਬਾਕੀ ਮਿਲਦੀ ਹਾਂ ਜੀ ਤੁਹਾਨੂੰ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੇ ਦਿਲੋਂ ਸ਼ੁਕਰੀਆ, ਬਹੁਤ ਸਾਰਾ ਪਿਆਰ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, ਸਾਡੀ ਮੱਕੀ ਦੀ ਰੋਟੀ ਬਣ ਕੇ ਹੋ ਗਈ ਤਿਆਰ ਤੇ ਆਹ ਦੇਖੋ ਮੱਖਣ ਸਾਗ ਤੇ ਨਾਲ ਲੱਸੀ ਲਵਾਂਗੇ, ਚਾਹੇ ਮੂਲੀਆਂ ਲਵਾਂਗੇ। ਤਾਂ ਦੇਖੋ ਕਿੰਨੀ ਸੌਫਟ ਸੌਫਟ, ਕਿੰਨੀ ਵਧੀਆ ਤਰੀਕੇ ਨਾਲ ਬਣੀ ਰੋਟੀ। ਇਸੇ ਤਰ੍ਹਾਂ ਹੀ ਤੁਸੀਂ ਮੱਕੀ ਦੀ ਰੋਟੀ ਸਾਗ ਬਣਾਉਣਾ ਤੇ ਜ਼ਰੂਰ ਦੱਸਣਾ। ਸਪੈਸ਼ਲ ਇਹ ਖਾਸ ਪਸੰਦ ਪੰਜਾਬੀਆਂ ਦੀ ਤੇ ਸਾਨੂੰ ਤਾਂ ਬਹੁਤ ਵਧੀਆ ਲੱਗਦਾ ਜੀ। ਤੁਹਾਨੂੰ ਵਧੀਆ ਲੱਗਦਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਕੌਣ ਇਹਨੂੰ ਪਸੰਦ ਕਰਦਾ।